ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗਲੇ ਤੇ ਗੁੰਮ ਲੈਸ ਲਗਾਵਾਂਗੇ ਤੇ ਜਿਹੜਾ ਗਲਾ ਸੀ ਆਪਾਂ ਪੇਸਟ ਕਰ ਲਿਆ ਹੋਇਆ ਸੀ ਤੇ ਆਪਾਂ ਇੱਥੇ ਲੈਸ ਲਗਾਉਣੀ ਆ। ਇਹ ਵਾਲੀ ਆਪਾਂ ਲੈਸ ਲੈ ਲਈ ਹੋਈ ਆ ਤੇ ਆਪਾਂ ਬੁਕਰਮ ਤੇ ਗਲੇ ਨੂੰ ਪੇਸਟ ਕਰ ਲਿਆ ਹੋਇਆ ਸੀ। ਤੇ ਜਿਹੜਾ ਆਪਾਂ ਇਹਦੀ ਜਿਹੜੀ ਲੰਬਾਈ ਆ ਗਲੇ ਦੀ, ਉਹ ਆਪਾਂ ਸੱਤ ਇੰਚ ਲਈ ਹੋਈ ਆ। ਸੱਤ ਇੰਚ ਦੀ ਆਪਾਂ ਲੰਬਾਈ ਲਈ ਹੋਈ ਆ ਤੇ ਜਿਹੜੀ ਇਹਦੀ ਚੌੜਾਈ ਸੀ ਉਹ ਆਪਾਂ ਪੰਜ ਇੰਚ ਲਈ ਹੋਈ ਆ। ਆਪਣਾ ਪਤਲਾ ਨਾਪ ਸੀ, ਇਸ ਕਰਕੇ ਆਪਾਂ ਪੰਜ ਇੰਚ ਲਈ ਹੋਈ ਆ। ਤੇ ਹੁਣ ਆਪਾਂ ਜਿਹੜਾ ਇਹਦੀ ਸਿਲਾਈ ਲਗਾ ਲਾਂਗੇ। ਬਾਹਰਲੀ ਸਾਈਡ ਆਪਾਂ ਕੱਪੜਾ ਰੱਖਿਆ ਹੋਇਆ ਸੀ ਅੱਧੇ ਇੰਚ ਦਾ ਤੇ ਇਹਨੂੰ ਆਪਾਂ ਬੁਕਰਮ ਦੇ ਉੱਪਰ ਸਿਲਾਈ ਲਗਾ ਲਾਂਗੇ। ਤੇ ਜਿਹੜਾ ਆਪਾਂ ਗਲਾ ਪੇਸਟ ਕੀਤਾ ਹੋਇਆ ਸੀ, ਆਪਾਂ ਕੱਪੜੇ ਦੀ ਉਲਟੀ ਸਾਈਡ ਤੇ ਗਲੇ ਨੂੰ ਪੇਸਟ ਕੀਤਾ ਹੋਇਆ ਹੈ, ਸਿੱਧੀ ਸਾਈਡ ਤੇ ਨਹੀਂ ਕੀਤਾ, ਉਲਟੀ ਸਾਈਡ ਤੇ ਪੇਸਟ ਕੀਤਾ ਹੋਇਆ ਸੀ ਗਲੇ ਨੂੰ ਆਪਾਂ। ਤੇ ਹੁਣ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਅੰਦਰਲੀ ਸਾਈਡ ਕਰਦੇ ਹੋਏ ਤੇ ਸਿਲਾਈ ਲਗਾ ਲਾਂਗੇ। ਤੇ ਇਹ ਸਿਲਾਈ ਆਪਾਂ ਰਫ ਸਿਲਾਈ ਲਗਾਉਂਦੇ ਪਏ ਆ, ਆਪਾਂ ਜਦੋਂ ਲੈਸ ਲਗਾ ਲਾਂਗੇ ਤੇ ਇਹ ਸਿਲਾਈ ਨੂੰ ਆਪਾਂ ਬਾਅਦ ਵਿੱਚ ਕੱਢ ਦਾਂਗੇ। ਜਿਸ ਤਰ੍ਹਾਂ ਆਪਣੇ ਗਲੇ ਦੀ ਸ਼ੇਪ ਸੀ, ਆਪਾਂ ਉਵੇਂ ਹੀ ਸਿਲਾਈ ਲਗਾਉਣੀ ਹੈ ਤੇ ਕੱਪੜੇ ਨੂੰ ਆਪਾਂ ਅੰਦਰ ਫੋਲਡਿੰਗ ਕਰਦੇ ਹੋਏ ਤੇ ਉਹਦੇ ਉੱਪਰ ਸਿਲਾਈ ਲਗਾ ਲੈਣੀ ਹੈ। ਜਿਵੇਂ ਆਪਣੇ ਗਲੇ ਦੀ ਸ਼ੇਪ ਸੀ ਉਵੇਂ ਹੀ ਆਪਾਂ ਕੱਪੜੇ ਨੂੰ ਫੋਲਡ ਕਰੀ ਜਾਣਾ ਹੈ। ਤੇ ਆਪਾਂ ਹੌਲੀ ਹੌਲੀ ਆਰਾਮ ਦੇ ਨਾਲ ਜਿਹੜੀ ਇਹ ਸਿਲਾਈ ਲਗਾਉਣੀ ਹੁੰਦੀ ਹੈ, ਕਿਉਂਕਿ ਕੱਪੜਾ ਆਪਣਾ ਬਾਹਰਲੀ ਸਾਈਡ ਨਾ ਜਾਵੇ। ਤੇ ਆਪਾਂ ਇਸ ਤਰੀਕੇ ਨਾਲ ਸਿਲਾਈ ਲਗਾਉਣੀ ਹੈ, ਕੱਪੜਾ ਆਪਣਾ ਅੰਦਰਲੀ ਸਾਈਡ ਹੀ ਰਵੇ, ਬਾਹਰਲੀ ਸਾਈਡ ਤੋਂ ਆਪਾਂ ਸੈੱਟ ਕਰਦੇ ਹੋਏ ਤੇ ਫਿਰ ਆਪਾਂ ਜਿਹੜੀ ਸਿਲਾਈ ਨੂੰ ਲਗਾ ਲੈਣਾ ਵਾ। ਤੇ ਜਿਹੜੀ ਆਪਾਂ ਸਿਲਾਈ ਸੀ ਉਹ ਆਪਾਂ ਲਗਾ ਲਈ ਹੋਈ ਆ। ਤੇ ਧਾਗੇ ਨਾਲ ਆਪਾਂ ਕਟਿੰਗ ਕਰ ਲਿਆ ਹੋਇਆ ਸੀ। ਤੇ ਆਪਾਂ ਹੁਣ ਜਿਹੜਾ ਵਾ ਇਹਨੂੰ ਆਪਾਂ ਆਪਾਂ ਕੁੜਤੀ ਦੇ ਨਾਲ ਇਹਨੂੰ ਅਟੈਚ ਕਰਨਾ। ਆਪਾਂ ਕਮੀਜ਼ ਦਾ ਕੱਪੜਾ ਲੈ ਲਿਆ ਹੋਇਆ ਸੀ, ਕਮੀਜ਼ ਦੀ ਆਪਾਂ ਕਾਟ ਵਗੈਰਾ ਪਹਿਲਾਂ ਪਾਈ ਹੋਈ ਸੀ ਤੇ ਹੁਣ ਆਪਾਂ ਇਹਦੇ ਸੈਂਟਰ ਦੇ ਵਿੱਚ ਨਿਸ਼ਾਨ ਲਗਾ ਲੈਣਾ ਵਾ। ਤੇ ਸੈਂਟਰ ਦੇ ਵਿੱਚ ਆਪਾਂ ਨਿਸ਼ਾਨ ਲਗਾ ਲਿਆ, ਤੁਸੀਂ ਪ੍ਰੈਸ ਦੇ ਨਾਲ ਕਰੀਜ਼ ਬਣਾ ਕੇ ਤੇ ਫਿਰ ਵੀ ਨਿਸ਼ਾਨ ਲਗਾ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਬਾਹਰਲੀ ਸਾਈਡ ਜਿਹੜਾ ਮਾਰਜਨ ਰੱਖਿਆ, ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾ ਲਿਆ ਸੀ ਸੈਂਟਰ ਦੇ ਵਿੱਚੋਂ, ਤੇ ਦੂਸਰੀ ਸਾਈਡ ਤੇ ਵੀ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾ ਲਾਂਗੇ। ਸੈਂਟਰ ਦੇ ਵਿੱਚੋਂ ਹੀ ਆਪਾਂ ਨਿਸ਼ਾਨ ਲਗਾਉਣਾ ਵਾ ਢਾਈ ਢਾਈ ਇੰਚ ਦਾ। ਆਪਾਂ ਟੋਟਲ ਆਪਣਾ ਜਿਹੜਾ ਚੌੜਾਈ ਹੋਊਗੀ ਆਪਣੀ ਪੰਜ ਇੰਚ ਦੀ ਹੋਊਗੀ। ਸੈਂਟਰ ਦੇ ਵਿੱਚ ਆਪਾਂ ਦੋਨੋਂ ਸਾਈਡ ਤੇ ਢਾਈ ਢਾਈ ਇੰਚ ਦਾ ਨਿਸ਼ਾਨ ਲਗਾਉਣਾ ਵਾ। ਆਪਾਂ ਸੈਂਟਰ ਦੇ ਵਿੱਚੋਂ ਹੀ ਲਗਾਉਣਾ, ਜੇ ਤਿੰਨ ਇੰਚ ਦਾ ਲਗਾਉਣਾ ਹੋਵੇ ਆਪਾਂ ਸੈਂਟਰ ਦੇ ਵਿੱਚੋਂ ਹੀ ਲਗਾਉਣਾ ਵਾ। ਤੇ ਆਪਣਾ ਪਤਲਾ ਨਾਪ ਸੀ, ਇਸ ਕਰਕੇ ਆਪਾਂ ਜਿਹੜਾ ਸੀ ਢਾਈ ਇੰਚ ਦਾ ਲਗਾਇਆ ਹੋਇਆ ਵਾ, ਵੈਸੇ ਆਪਣਾ ਤਿੰਨ ਇੰਚ ਦਾ ਜਿਹੜਾ ਨਿਸ਼ਾਨ ਲਗਾਇਆ ਜਾਂਦਾ ਵਾ। ਤੇ ਜਿਹੜਾ ਕਮੀਜ਼ ਦੇ ਨਾਲ ਹੁਣ ਆਪਾਂ ਜਿਹੜਾ ਗਲੇ ਨੂੰ ਲਗਾਉਣਾ, ਅਟੈਚ ਕਰਨਾ ਵਾ, ਤੇ ਇਹਦੀ ਆਪਾਂ ਜਿਹੜੀ ਆ ਕਮੀਜ਼ ਦੀ ਜਿਹੜੀ ਆਪਣੀ ਉਲਟੀ ਸਾਈਡ ਹੋਵੇਗੀ ਤੇ ਜਿਹੜਾ ਆਪਾਂ ਗਲਾ ਪੇਸਟ ਕੀਤਾ ਸੀ ਇਹਨੂੰ ਉੱਪਰ ਆਪਾਂ ਰੱਖ ਲੈਣਾ ਵਾ ਤੇ ਫਿਰ ਆਪਾਂ ਸੈਂਟਰ ਦੇ ਵਿੱਚ ਸਿਲਾਈ ਲਗਾ ਦੇਣੀ। ਕਮੀਜ਼ ਦੀ ਆਪਾਂ ਉਲਟੀ ਸਾਈਡ ਤੇ ਹੀ ਆਪਾਂ ਜਿਹੜੀ ਇਹ ਸਿਲਾਈ ਆ ਲਗਾਉਣੀ ਆ।
ਤੇ ਇਹ ਸਿਲਾਈ ਆਪਾਂ ਸੈਂਟਰ ਦੇ ਵਿੱਚੋਂ ਹੀ ਲਗਾਉਣੀ ਹੈ। ਜਿਹੜੀ ਆਪਾਂ ਸਿਲਾਈ ਨੀਚੇ ਆਪਾਂ ਜਿਹੜੇ ਨਿਸ਼ਾਨ ਲਗਾਏ ਹੋਏ ਸੀ, ਇਹ ਸਿਲਾਈ ਆਪਣੀ ਉਹ ਨਿਸ਼ਾਨ ਦੇ ਉੱਪਰ ਹੀ ਆਉਣੀ ਚਾਹੀਦੀ, ਸੈਂਟਰ ਤੇ ਬਿਲਕੁਲ ਆਪਣਾ ਸੈਂਟਰ ਮਿਲਣਾ ਚਾਹੀਦਾ ਵਾ। ਨੀਚੇ ਆਪਾਂ ਵੇਖ ਕੇ ਤੇ ਸਿਲਾਈ ਨੂੰ ਲਗਾਉਣਾ ਵਾ। ਤੇ ਜਿਹੜੀ ਆਪਾਂ ਸਿਲਾਈ ਸੀ, ਆਪਾਂ ਕੋਰਨਰ ਤੱਕ ਸਿਲਾਈ ਲਗਾ ਲਈ ਹੋਈ ਸੀ। ਟਿਕਣ ਦੀ ਆਪਾਂ ਸਿਲਾਈ ਨਹੀਂ ਲਗਾਉਣੀ, ਆਪਾਂ ਟਿਕਣ ਦੇ ਬਾਹਰਲੀ ਸਾਈਡ ਤੇ ਸਿਲਾਈ ਲਗਾਉਣੀ ਆ। ਤੇ ਸੈਂਟਰ ਵਾਲੀ ਜਿਹੜੀ ਸਿਲਾਈ ਸੀ ਆਪਾਂ ਲਗਾ ਲਈ ਹੋਈ ਸੀ। ਹੁਣ ਜਿਹੜਾ ਆਪਾਂ ਢਾਈ ਇੰਚ ਦਾ ਨਿਸ਼ਾਨ ਲਗਾਇਆ ਸੀ, ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਸਿਲਾਈ ਜਿਹੜੀ ਆਪਾਂ ਲਗਾਉਣੀ ਆ, ਬਿਲਕੁਲ ਆਪਾਂ ਟਿਕਣ ਦੇ ਨਾਲ ਨਾਲ ਹੀ ਸਿਲਾਈ ਲਗਾਉਣੀ ਹੈ। ਟਿਪ ਟਿਕਣ ਦੇ ਉੱਪਰ ਆਪਾਂ ਸਿਲਾਈ ਨਹੀਂ ਲਗਾਉਣੀ, ਟਿਕਣ ਦੇ ਨਾਲ ਨਾਲ ਹੀ ਆਪਾਂ ਸਿਲਾਈ ਨੀਚੇ ਟਿਕਣ ਦੀ ਆਪਾਂ ਸਿਲਾਈ ਲਗਾਉਣੀ ਆ, ਬਿਲਕੁਲ ਨਾਲ ਨਾਲ, ਟਿਕਣ ਦੇ ਉੱਪਰ ਆਪਾਂ ਸਿਲਾਈ ਨਹੀਂ ਚੜਾਉਣੀ। ਜਿਸ ਤਰ੍ਹਾਂ ਆਪਣੇ ਟਿਕਣ ਦੀ ਸ਼ੇਪ ਆ, ਉਵੇਂ ਹੀ ਆਪਾਂ ਜਿਹੜੀ ਸਿਲਾਈ ਉਹ ਲਗਾਉਣੀ ਆ। ਆਪਣੀ ਜਿਹੜੀ ਸਵੀਟ ਹਾਰਟ ਆਪਣਾ ਨੈਕ ਆ, ਸਵੀਟ ਹਾਰਟ ਦੇ ਨੈਕ ਦੇ ਅਕੋਰਡਿੰਗ ਹੀ ਜਿਹੜੀ ਆਪਾਂ ਸਿਲਾਈ ਆ ਲਗਾਉਣੀ ਆ। ਤੇ ਇੱਥੋਂ ਆਪਾਂ ਜਿਸ ਤਰ੍ਹਾਂ ਆਪਣਾ ਦਾ ਤਿੱਖਾ ਕੋਰਨਰ ਬਣਿਆ ਹੋਇਆ ਵਾ, ਇੱਥੋਂ ਹੀ ਆਪਾਂ ਤਿੱਖਾ ਕੋਰਨਰ ਬਣਾਉਣਾ ਵਾ ਤੇ ਫਿਰ ਹੀ ਆਪਣੇ ਜਿਹੜੀ ਪਾਨ ਨੈਕ ਦੀ ਸ਼ੇਪ ਆ ਬਣੇਗੀ। ਤੇ ਉੱਪਰੋਂ ਵੀ ਆਪਾਂ ਵੇਖ ਲੈਣਾ ਵਾ ਕਿ ਆਪਣਾ ਢਾਈ ਇੰਚ ਤੇ ਪੂਰਾ ਆਪਣਾ ਗਲਾ ਆਉਂਦਾ ਪਿਆ ਵਾ, ਤੇ ਫਿਰ ਜਿਹੜੀ ਆਪਾਂ ਸਿਲਾਈ ਨੂੰ ਲਗਾਉਣਾ ਵਾ। ਉੱਪਰ ਆਪਾਂ ਮੇਚ ਲਿਆ ਸੀ ਤੇ ਫਿਰ ਆਪਾਂ ਬਾਕੀ ਵਾਲੀ ਸਿਲਾਈ ਆ ਫਿਰ ਲਗਾਉਣੀ। ਆਪਾਂ ਮੇਚ ਲਿਆ ਸੀ ਕਿ ਆਪਣਾ ਢਾਈ ਦੇ ਉੱਪਰ ਇੰਚ ਤੇ ਪੂਰਾ ਆਉਂਦਾ ਪਿਆ ਵਾ ਤੇ ਟਿਕਣ ਆਪਣਾ ਘੱਟ ਵੱਧ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਆਪਾਂ ਪੇਸਟ ਕੀਤਾ ਸੀ, ਉਵੇਂ ਹੀ ਆਪਣਾ ਟਿਕਣ ਪੂਰਾ ਆਉਣਾ ਚਾਹੀਦਾ ਵਾ। ਜੇ ਆਪਣਾ ਉੱਪਰਲੀ ਸਾਈਡ ਤੋਂ ਘੱਟ ਵੱਧ ਹੋ ਜਾਏਗਾ, ਮਤਲਬ ਕਿ ਆਪਣਾ ਗਲਾ ਸਹੀ ਨਹੀਂ ਲੱਗਾ। ਤੇ ਆਪਾਂ ਸੈਂਟਰ ਦੇ ਵਿੱਚ ਨਿਸ਼ਾਨ ਲਗਾ ਕੇ ਤੇ ਫਿਰ ਆਪਾਂ ਸੈਂਟਰ ਦੇ ਵਿੱਚ ਸਿਲਾਈ ਲਗਾ ਕੇ ਤੇ ਫਿਰ ਜਿਹੜੀ ਆਪਾਂ ਬਾਹਰਲੀ ਸਿਲਾਈ ਲਗਾਉਣੀ ਹੁੰਦੀ ਆ। ਤੇ ਹੁਣ ਬਾਹਰਲੀ ਸਾਈਡ ਤੇ ਆਪਾਂ ਅੱਧਾ ਅੱਧਾ ਇੰਚ ਦਾ ਮਾਰਜਨ ਛੱਡਦੇ ਹੋਏ ਤੇ ਆਪਾਂ ਕਟਿੰਗ ਕਰ ਦੇਣੀ ਆ। ਕੱਪੜੇ ਨੂੰ ਛੱਡਦੇ ਹੋਏ ਤੇ ਫਿਰ ਆਪਾਂ ਕਟਿੰਗ ਕਰਨੀ ਆ। ਤੁਸੀਂ ਚਾਹੋ ਤਾਂ ਨਿਸ਼ਾਨ ਲਗਾ ਕੇ ਵੀ ਕਟਿੰਗ ਕਰ ਸਕਦੇ ਹੋ। ਤੇ ਆਪਾਂ ਅੱਧੇ ਅੱਧੇ ਇੰਚ ਦੀ ਕਟਿੰਗ ਕਰ ਦੇਣੀ ਆ ਕੱਪੜਾ ਛੱਡਦੇ ਹੋਏ। ਤੇ ਇੱਥੋਂ ਵੀ ਆਪਾਂ ਜਿਹੜੀ ਕਟਿੰਗ ਕਰ ਲਾਂਗੇ। ਤੇ ਇੱਥੋਂ ਹੁਣ ਆਪਾਂ ਜਿਹੜੇ ਛੋਟੇ ਛੋਟੇ ਕੱਟ ਲਗਾ ਲਾਂਗੇ। ਕੱਟ ਆਪਾਂ ਜ਼ਿਆਦਾ ਡੀਪ ਨਹੀਂ ਲਗਾਉਣੇ, ਕੱਟ ਆਪਾਂ ਛੋਟੇ ਛੋਟੇ ਲਗਾਉਣੇ ਆ, ਜ਼ਿਆਦਾ ਡੀਪ ਨਹੀਂ ਲਗਾਉਣੇ। ਤੇ ਇੱਥੋਂ ਜਿਹੜਾ ਆਪਣਾ ਗਲਾ ਦੇ ਪਾਣ ਦੀ ਸ਼ੇਪ, ਜਿਵੇਂ ਆਪਾਂ ਇੱਥੋਂ ਥੋੜ੍ਹਾ ਜਿਹਾ ਆਪਾਂ ਕਟਿੰਗ ਵੱਧ ਕਰਨਾ ਹੁੰਦਾ ਏ, ਪਰ ਜ਼ਿਆਦਾ ਕਟਿੰਗ ਵੀ ਨਹੀਂ ਨਹੀਂ ਕਰਨਾ ਹੁੰਦਾ। ਆਪਾਂ ਕਟਿੰਗ ਆਪਾਂ ਸਿਲਾਈ ਨੂੰ ਬਚਾਉਂਦੇ ਹੋਏ ਤੇ ਫਿਰ ਕਟਿੰਗ ਕਰਨਾ ਹੁੰਦਾ ਆਪਾਂ। ਤੇ ਹੁਣ ਆਪਾਂ ਜਿਹੜਾ ਗਲੇ ਨੂੰ ਆਪਾਂ ਸਿੱਧੀ ਸਾਈਡ ਤੇ ਲੈ ਜਾਵਾਂਗੇ। ਆਪਾਂ ਉਲਟੀ ਸਾਈਡ ਤੇ ਗਲੇ ਨੂੰ ਲਗਾਇਆ ਹੋਇਆ ਸੀ, ਹੁਣ ਆਪਾਂ ਸਿੱਧੀ ਸਾਈਡ ਤੇ ਨੂੰ ਟਰਨ ਕਰ ਦਾਂਗੇ ਇਸ ਤਰੀਕੇ ਨਾਲ। ਤੇ ਇਹਦੇ ਉੱਪਰ ਆਪਾਂ ਇੱਕ ਰਫ ਸਿਲਾਈ ਲਗਾ ਲਾਂਗੇ। ਇਹ ਆਪਾਂ ਸਿਲਾਈ ਇਸ ਕਰਕੇ ਲਗਾਉਣੀ ਹੈ ਕਿ ਜਿਹੜਾ ਆਪਾਂ ਲੈਸ ਲਗਾਉਣੀ ਹੈ ਆਪਣੀ ਚੰਗੀ ਤਰ੍ਹਾਂ ਬੈਠ ਜੇ, ਇਸ ਕਰਕੇ ਆਪਾਂ ਜਿਹੜੀ ਰਫ ਸਿਲਾਈ ਆ ਲਗਾਉਣੀ ਆ। ਆਪਾਂ ਕੱਪੜੇ ਨੂੰ ਅੰਦਰਲੀ ਸਾਈਡ ਤੇ ਖਿੱਚਦੇ ਹੋਏ ਤੇ ਫਿਰ ਆਪਾਂ ਉੱਪਰ ਵਾਲੀ ਸਿਲਾਈ ਲਗਾਉਣੀ ਕਿ ਬਾਹਰਲੀ ਸਾਈਡ ਤੇ ਆਪਣਾ ਕੱਪੜਾ ਜਿਹੜਾ ਵੱਧ ਨਾ ਰਵੇ। ਜਿਹੜੀ ਆਪਾਂ ਸਿਲਾਈ ਲਗਾਈ ਹੁੰਦੀ ਉਹ ਆਪਣੀ ਬਾਹਰਲੀ ਸਾਈਡ ਕੱਪੜਾ ਦਿਖਦਾ ਰਹਿੰਦਾ ਤੇ ਉਹ ਆਪਣਾ ਬਹੁਤ ਹੀ ਬੁਰਾ ਲੱਗਦਾ ਵਾ। ਤੇ ਆਪਾਂ ਇਸ ਤਰੀਕੇ ਨਾਲ ਸਿਲਾਈ ਲਗਾਉਣੀ ਹੈ। ਕੱਪੜੇ ਨੂੰ ਆਪਾਂ ਅੰਦਰਲੀ ਸਾਈਡ ਤੇ ਖਿੱਚਦੇ ਹੋਏ, ਸੈੱਟ ਕਰਦੇ ਹੋਏ ਤੇ ਆਪਾਂ ਜਿਹੜੀ ਰਫ ਸਿਲਾਈ ਆ ਉਹ ਆਪਾਂ ਲਗਾ ਲੈਣੀ ਆ।
ਤੇ ਜਿਹੜੇ ਆਪਾਂ ਕੱਟ ਲਗਾਉਂਦੇ ਹਾਂ, ਉਹ ਆਪਾਂ ਇਸ ਕਰਕੇ ਲਗਾਉਂਦੇ ਹਾਂ ਕਿ ਗਲੇ ਦੀ ਆਪਣੀ ਪੂਰੀ ਸਫਾਈ ਦੇ ਵਿੱਚ ਬਣਦਾ ਵਾ ਤੇ ਆਪਣੇ ਕੱਟ ਦੇ ਅਕੋਰਡਿੰਗ ਜਿਹੜਾ ਆਪਣਾ ਗਲਾ ਹੁੰਦਾ ਵਾ ਉਹਦੀ ਆਪਣੀ ਗਲਾਈ ਵਧੀਆ ਹੁੰਦੀ। ਤੇ ਆਪਾਂ ਗੋਲ ਨੈਕ ਬਣਾਉਂਦੇ ਹਾਂ, ਚੌਰਸ ਨੈਕ ਬਣਾਉਂਦੇ ਹਾਂ, ਆਪਾਂ ਨੂੰ ਕੱਟ ਲਗਾਉਣੇ ਬਹੁਤ ਹੀ ਜ਼ਰੂਰੀ ਹੁੰਦੇ ਆ, ਕਿਉਂਕਿ ਕੱਟ ਦੇ ਨਾਲ ਜਿਹੜਾ ਆਪਣਾ ਗਲਾ ਵਾ ਪੂਰਾ ਫਿਨਿਸ਼ਿੰਗ ਦੇ ਨਾਲ ਬਣਦਾ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਸਵੀਟ ਹਾਰਟ ਨੈਕ ਸੀ, ਨੀਚੋਂ ਆਪਣੇ ਜਿਹੜੀ ਪਾਨ ਦੀ ਸ਼ੇਪ ਪੂਰੀ ਪ੍ਰੋਪਰ ਵਧੀਆ ਬਣੀ ਪਈ ਆ, ਕਿਉਂਕਿ ਆਪਾਂ ਜਿਹੜੇ ਕੱਟ ਲਗਾਏ ਸੀ ਇਸ ਕਰਕੇ। ਤੇ ਇਹ ਆਪਾਂ ਰਫ ਸਿਲਾਈ ਨੂੰ ਕੰਪਲੀਟ ਕਰ ਲਾਂਗੇ। ਤੇ ਸਿਲਾਈ ਨੂੰ ਆਪਾਂ ਜਿਹੜਾ ਕੰਪਲੀਟ ਸੀ ਉਹ ਆਪਾਂ ਕਰ ਲਿਆ ਹੋਇਆ ਸੀ। ਹੁਣ ਆਪਾਂ ਇਹਦੇ ਉੱਪਰ ਲੈਸ ਲਗਾਵਾਂਗੇ। ਇਹ ਆਪਾਂ ਰਫ ਸਿਲਾਈ ਲਗਾਈ ਹੋਈ ਆ, ਹੁਣ ਆਪਾਂ ਇਹਦੇ ਉੱਪਰ ਲੈਸ ਲਗਾਵਾਂਗੇ। ਤੇ ਜਿਹੜੀ ਆਪਾਂ ਲੈਸ ਆ ਲੈ ਲਾਂਗੇ ਤੇ ਲੈਸ ਦੀ ਆਪਾਂ ਜਿਹੜੀ ਸਿੱਧੀ ਸਾਈਡ ਆ ਉਹ ਆਪਾਂ ਉੱਪਰ ਸ਼ੋਅ ਕਰਨੀ ਹੈ ਤੇ ਉਲਟੀ ਸਾਈਡ ਆਪਣੀ ਨੀਚੇ ਹੋਵੇਗੀ। ਜੇ ਆਪਾਂ ਦੂਸਰੇ ਰੁੱਖ ਬੁਕਰਮ ਤੇ ਕਰਦੇ ਹੋਏ ਤੇ ਫਿਰ ਆਪਾਂ ਦੂਸਰੇ ਰੁੱਖ ਲਗਾਉਂਦੇ ਹੁੰਦੇ, ਉਲਟੀ ਸਾਈਡ ਨੀਚੇ ਕਰਕੇ ਉੱਪਰ, ਉਹ ਨੀਚੇ ਆਪਾਂ ਸਿੱਧੀ ਸਾਈਡ ਕਰਦੇ, ਉੱਪਰ ਆਪਾਂ ਉਲਟੀ ਸਾਈਡ ਕਰਦੇ ਹਾਂ, ਪਰ ਆਪਾਂ ਇਹ ਉੱਪਰਲੀ ਸਾਈਡ ਤੇ ਲਗਾਉਣੀ ਆ। ਗਲਾ ਬੰਨ ਤੋਂ ਬਾਅਦ ਆਪਾਂ ਸਿੱਧੀ ਸਾਈਡ ਉੱਪਰ ਰੱਖ ਲੈਣੀ ਹੈ ਤੇ ਆਪਾਂ ਜਿਹੜੀ ਸਿਲਾਈ ਉਹ ਲਗਾ ਲਾਂਗੇ। ਸਿਲਾਈ ਬਿਲਕੁਲ ਆਪਾਂ ਬੁਕਰਮ ਦੇ ਉੱਪਰ ਉੱਪਰ ਹੀ ਲਗਾਉਣੀ ਆ, ਲੈਸ ਤੇ ਆਪਾਂ ਸਿਲਾਈ ਨੂੰ ਨਹੀਂ ਚੜਾਉਣਾ। ਜਿੰਨੀ ਜਿੰਨੀ ਆਪਾਂ ਲੈਸ ਸ਼ੋਅ ਕਰਨੀ ਆ ਓਨੀ ਉਨੀ ਆਪਾਂ ਲੈਸ ਵਿੱਚ ਦਿੰਦੇ ਹੋਏ ਤੇ ਆਪਾਂ ਜਿਹੜੀ ਸਿਲਾਈ ਉਹ ਲਗਾਈ ਜਾਣੀ ਆ। ਜਿਵੇਂ ਆਪਣੀ ਗਲੇ ਦੀ ਸ਼ੇਪ ਆ ਉਵੇਂ ਹੀ ਆਪਾਂ ਲੈਸ ਨੂੰ ਟਰਨ ਕਰੀ ਜਾਣਾ ਸੈੱਟ ਕਰਦੇ ਕਰਦੇ, ਤੇ ਫਿਰ ਜਿਹੜੀ ਆਪਾਂ ਜਿਹੜੀ ਇਹ ਸਿਲਾਈ ਆ ਲਗਾਉਣੀ ਹੁੰਦੀ ਆ। ਤੇ ਜਿਹੜਾ ਆਪਾਂ ਲੈਸ ਜਿਹੜੀ ਆਪਾਂ ਲਈ ਹੋਈ ਸੀ, ਆਪਾਂ ਜ਼ਿਗਜ਼ੈਗ ਦੀ ਲੈਸ ਲਈ ਹੋਈ ਆ। ਤੇ ਜਿਹੜਾ ਤੁਸੀਂ ਜਦੋਂ ਵੀ ਗਲਾ ਬਣਾਉਣਾ ਹੁੰਦਾ ਵਾ, ਤੁਸੀਂ ਜਿੰਨੇ ਵੀ ਗਲੇ ਰੈਡੀ ਕਰਨਾ, ਜਿਵੇਂ ਕਿ ਤੁਸੀਂ ਸੱਤ ਇੰਚ ਗਲਾ ਰੈਡੀ ਕਰਨਾ, ਸੱਤ ਇੰਚ ਗਲਾ ਪਹਿਨਦੇ ਜੇ ਤੁਸੀਂ, ਫਿਰ ਜਿਹੜਾ ਗਲੇ ਦੀ ਕਟਿੰਗ ਆ ਉਹ ਤੁਸੀਂ ਸਾਢੇ ਸੱਤ ਇੰਚ ਦੀ ਕਰਨੀ ਹੈ, ਕਿਉਂਕਿ ਅੱਧਾ ਇੰਚ ਆਪਣਾ ਜਿਹੜਾ ਵਾ ਮੋਢੇ ਵਾਲੀ ਸਿਲਾਈ ਦੇ ਵਿੱਚ ਜਾਣਾ ਹੁੰਦਾ ਵਾ। ਜੇ ਤੁਸੀਂ ਸਾਢੇ ਛੇ ਗਲਾ ਪਹਿਨਣਾ ਪਸੰਦ ਕਰਦੇ ਜੇ ਤੁਸੀਂ ਫਿਰ ਸੱਤ ਇੰਚ ਰੱਖਣਾ ਵਾ, ਸਾਢੇ ਛੇ ਇੰਚ ਆਪਣਾ ਤਿਆਰ ਹੋਵੇਗਾ। ਤੁਸੀਂ ਜਿੰਨਾ ਗਲਾ ਵੀ ਤਿਆਰ ਰੱਖਣਾ ਚਾਹੁੰਦੇ ਜੇ ਉਹ ਤੋਂ ਤੁਸੀਂ ਅੱਧਾ ਇੰਚ ਵੱਧ ਰੱਖਣਾ ਹੁੰਦਾ, ਕਿਉਂਕਿ ਅੱਧਾ ਇੰਚ ਆਪਣਾ ਮੋਢੇ ਵਾਲੀ ਸਿਲਾਈ ਦੇ ਵਿੱਚ ਜਾਣਾ ਹੁੰਦਾ, ਇਸ ਕਰਕੇ ਤੁਸੀਂ ਅੱਧਾ ਇੰਚ ਕਾਊਂਟ ਕਰਨਾ ਹੁੰਦਾ ਹੈ ਵੱਧ। ਤੇ ਵੱਧ ਹੀ ਆਪਾਂ ਜਿਹੜੀ ਗਲੇ ਦੀ ਬੁਕਰਮ ਦੀ ਕਟਿੰਗ ਕਰਦੇ ਹੁੰਦੇ ਹਾਂ, ਕਿਉਂਕਿ ਅੱਧਾ ਇੰਚ ਆਪਣਾ ਸਿਲਾਈ ਦੇ ਵਿੱਚ ਜਾਣਾ ਹੁੰਦਾ ਹੈ। ਜੇ ਆਪਾਂ ਪ੍ਰੋਪਰ ਕਟਿੰਗ ਕਰ ਦਾਂਗੇ, ਬਾਅਦ 'ਚ ਆਪਣੇ ਮੋਢੇ ਵਾਲੀ ਸਿਲਾਈ ਦੇ ਵਿੱਚ ਜਾਣਾ ਤੇ ਗਲਾ ਆਪਣਾ ਘੱਟ ਬਣੇਗਾ। ਇਸ ਕਰਕੇ ਜਿਹੜਾ ਆਪਾਂ ਗਲਾ ਵਾ ਥੋੜ੍ਹਾ ਵੱਧ ਕਟਿੰਗ ਕਰਨਾ ਹੁੰਦਾ, ਅੱਧਾ ਇੰਚ ਹੀ ਆਪਾਂ ਵੱਧ ਕਟਿੰਗ ਕਰਨਾ ਹੁੰਦਾ, ਕਿਉਂਕਿ ਅੱਧਾ ਇੰਚ ਹੀ ਆਪਣਾ ਮੋਢੇ ਵਾਲੀ ਸਿਲਾਈ ਦੇ ਵਿੱਚ ਕੱਪੜਾ ਜਾਂਦਾ, ਇਸ ਤੋਂ ਵੱਧ ਨਹੀਂ ਜਾਂਦਾ। ਤੇ ਇੱਥੋਂ ਜਿਵੇਂ ਆਪਣੇ ਗਲੇ ਦੀ ਨੀਚੋਂ ਸ਼ੇਪ ਸੀ ਉਵੇਂ ਹੀ ਆਪਾਂ ਜਿਹੜਾ ਇਹ ਲੈਸ ਲਗਾਉਂਦੇ ਹੋਏ ਤੇ ਆਪਾਂ ਇਹਨੂੰ ਸਿਲਾਈ ਨੂੰ ਲਗਾਉਣਾ ਵਾ। ਸਿਲਾਈ ਬਿਲਕੁਲ ਆਪਾਂ ਫਿਨਿਸ਼ਿੰਗ ਦੇ ਨਾਲ ਲਗਾਉਣੀ ਹੈ, ਬਾਹਰਲੀ ਸਾਈਡ ਤੇ ਆਪਾਂ ਕੋਰਨਰ ਤੇ ਹੀ ਸਿਲਾਈ ਲਗਾਉਣੀ ਹੈ, ਲੈਸ ਦੇ ਉੱਪਰ ਸਿਲਾਈ ਨਹੀਂ ਚੜਾਉਣੀ।
ਤੇ ਇਹ ਜਿਹੜੀ ਸਿਲਾਈ ਹੈ, ਇਹ ਬਹੁਤ ਹੀ ਸਫਾਈ ਦੇ ਨਾਲ ਲਗਾਈ ਜਾਂਦੀ ਆ। ਤੇ ਇਸ ਤਰੀਕੇ ਨਾਲ ਜਿਹੜੇ ਗਲੇ ਤੇ ਲੈਸ ਲਗਾਉਣਾ ਬਹੁਤ ਹੀ ਆਸਾਨ ਹੈ, ਤੁਸੀਂ ਇਸ ਤਰੀਕੇ ਨੂੰ ਜ਼ਰੂਰ ਟਰਾਈ ਕਰਿਓ। ਇਹ ਆਪਣਾ ਜਿਹੜਾ ਗਲਾ ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ ਵਾ ਤੇ ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੁੰਦਾ ਵਾ। ਇਸ ਤਰੀਕੇ ਨਾਲ ਆਪਾਂ ਗਲੇ ਨੂੰ ਰੈਡੀ ਕਰਕੇ ਤੇ ਆਪਾਂ ਵਿੱਚ ਲੈਸ ਦੇ ਕੇ ਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਗਲਾ ਵਾ ਬਣਾ ਸਕਦੇ ਆ। ਤੁਸੀਂ ਕੋਈ ਵੀ ਗਲਾ ਰੈਡੀ ਕਰਨਾ, ਤੁਸੀਂ ਇਸ ਤਰੀਕੇ ਨਾਲ ਗਲੇ ਨੂੰ ਆਸਾਨੀ ਨਾਲ ਰੈਡੀ ਕਰ ਸਕਦੇ ਹੋ। ਤੇ ਜਿਹੜੀ ਆਪਾਂ ਗਲੇ ਦੀ ਚੌੜਾਈ ਰੱਖੀ ਸੀ, ਆਪਾਂ ਢਾਈ ਇੰਚ ਰੱਖੀ ਹੋਈ ਸੀ, ਵੈਸੇ ਆਪਣੇ ਤਿੰਨ ਇੰਚ ਰੱਖੀ ਜਾਂਦੀ ਆ, ਆਪਣਾ ਪਤਲਾ ਨਾਪ ਸੀ, ਇਸ ਕਰਕੇ ਆਪਾਂ ਢਾਈ ਇੰਚ ਰੱਖੀ ਹੈ। ਤੁਸੀਂ ਜਿੰਨੀ ਵੀ ਚੌੜਾਈ ਉਹ ਰੱਖ ਸਕਦੇ ਹੋ ਗਲੇ ਦੀ। ਸਿਲਾਈ ਆਪਾਂ ਲਗਾ ਲਈ ਹੋਈ ਹੈ ਗਲੇ ਦੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।